ਅੱਜ khatri ਮਹਾਸਭਾ punjab ਦੇ ਸਾਡੇ ਸਰਪ੍ਰਸਤ ਸ਼੍ਰੀ ਅਸ਼ੋਕ ਥਾਪਰ ਜੀ, punjab ਪ੍ਰਧਾਨ ਸਾਡੇ ਸ਼੍ਰੀ ਵਿਜੇ ਧੀਰ ਜੀ ਐਡਵੋਕੇਟ ਸਾਹਿਬ ਤੇ ਹੋਰ ludhiana ਦੀ ਸਮੁੱਚੀ ਟੀਮ ਅੱਜ ਇੱਥੇ ਸਾਡੇ ਵੱਲੋਂ ਬੁਲਾਈ ਮੀਟਿੰਗ 'ਚ ਆਏ ਸੀ ਔਰ ਇਹਨਾਂ ਨੇ ਮੈਨੂੰ punjab ਦੇ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ। ਮੈਂ ਜਿੱਥੇ ਇਹਨਾਂ ਨੂੰ ਯਕੀਨ ਦਿਵਾਨਾ ਕਿ ਜ਼ਮੀਨੀ ਸਤਰ ਦੇ ਉੱਤੇ ਸੰਗਠਨ ਦਾ ਵਿਸਤਾਰ ਕਰਾਂਗੇ, ਜੋ ਵੀ ਸੰਗਠਨ ਵੱਲੋਂ ਆਦੇਸ਼ ਆਏਗਾ, ਨੀਤੀਆਂ ਆਉਣਗੀਆਂ, ਕਾਰਜਕ੍ਰਮ ਆਉਣਗੇ, ਉਹਨਾਂ ਦੇ ਵਿੱਚ ਪੂਰਨ ਸਹਿਭਾਗੀ ਬਣਾਂਗੇ, ਸਹਿਯੋਗ ਕਰਾਂਗੇ ਔਰ ਅੱਗੋਂ ਸੰਗਠਨ ਦਾ ਵਿਸਤਾਰ ਵੀ ਕਰਾਂਗੇ।
ਕਿੰਨੀਵੀਂ ਮੀਟਿੰਗ ਹੈ ਤੁਹਾਡੀ ਲਗਾਤਾਰ?
ਮੈਂ ਅੱਜ ਦੂਸਰੀ ਮੀਟਿੰਗ ਦੇ ਵਿੱਚ ਆਇਆ। ਪਹਿਲਾਂ ludhiana ਕਲੱਬ ਦੇ ਵਿੱਚ ਸਟੇਟ ਲੈਵਲ ਦੀ ਮੀਟਿੰਗ ਹੋਈ ਸੀ। ਅੱਜ ਇਹ ਮੀਟਿੰਗ ਜਿਹੜੀ ਸੀ, ਇਹਦੇ ਵਿੱਚ ਅ, ludhiana ਸ਼ਹਿਰ ਤੋਂ ਲੋਕ ਸ਼ਾਮਲ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਲੇ ਵਿਸਤਾਰ ਕਰਾਂਗੇ, ਗੁਰੂ ਨਾਨਕ ਭਵਨ 'ਚ ਇਸੇ ਸਾਲ ਇੱਕ khatri ਮਹਾਸਭਾ ਦਾ ਪ੍ਰੋਗਰਾਮ ਵੀ ਕਰਾਵਾਂਗੇ।
ਮੈਂ Vijay Dhir advocate, state president Khatri Mahasabha Punjab. ਅੱਜ ਮੈਂ ਇੱਥੇ ludhiana ਵਿਖੇ ਆਇਆ। ਇੱਥੇ ਅੱਜ ਸਾਡੇ ਜ਼ਿਲ੍ਹਾ ਸ਼ਹਿਰੀ ਤੇ ਜ਼ਿਲ੍ਹਾ ਰੂਰਲ ਪੇਂਡੂ, ਇਹਨਾਂ ਦੇ ਸੀਨੀਅਰ ਆਗੂ ਇਕੱਠੇ ਹੋਏ ਆ। ਅੱਜ ਅਸੀਂ khatri ਮਹਾਸਭਾ punjab ਦਾ ਵਿਸਤਾਰ ਕਰਨ ਦੇ ਇਰਾਦੇ ਨਾਲ ਇਸ ਇਲਾਕੇ ਦੀ ਇੱਕ ਮਹਾਨ ਹਸਤੀ ਜਿਹੜੀ ਸਾਡੇ ਪ੍ਰਵੀਨ ਡਾਂਗ ਜੀ ਹੈ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਸਟੇਟ ਦਾ ਜਿਹੜਾ ਅੱਜ ਨਿਯੁਕਤ ਕੀਤਾ ਗਿਆ। ਸਾਡੇ khatri ਮਹਾਸਭਾ punjab ਦੇ ਹਾਈ ਕਮਾਂਡ ਮਾਨਨੀਏ ਅਸ਼ੋਕ ਥਾਪਰ ਜੀ, ਉਹਨਾਂ ਨੇ ਅੱਜ ਇਹ ਚਿੱਠੀ ਜਿਹੜੀ ਹੈ punjab ਵੱਲੋਂ ਇੱਥੇ ਜਾਰੀ ਕੀਤੀ ਹੈ ਮੇਰੀ ਹਾਜ਼ਰੀ ਦੇ ਵਿੱਚ। ਮੈਂ ਵੀ ਇਹਨਾਂ ਨੂੰ ਨਿਯੁਕਤੀ ਦੇਣ ਲਈ ਆਇਆ। ਸਾਨੂੰ ਜਿਸ ਤਰ੍ਹਾਂ punjab ਦੇ ਵਿੱਚ ਵਿਸਤਾਰ ਹੋ ਰਿਹਾ, ਅੱਜ punjab ਦੇ ਵਿੱਚ khatri ਮਹਾਸਭਾ ਦੇ ਕੋਈ ਚਾਲੀ ਬਿਆਲੀ ਦੇ ਲਗਭਗ ਯੂਨਿਟ ਜਿਹੜੇ ਹੈ ਪਿਛਲੇ ਪੰਜਾਂ ਮਹੀਨਿਆਂ 'ਚ ਬਣ ਚੁੱਕੇ ਆ। khatri ਮਹਾਸਭਾ punjab ਦਾ ਗਠ- ਗਠਨ ਜਿਹੜਾ ਹੈਗਾ ਚੌਵੀ ਦਸੰਬਰ ਵੀਹ ਸੌ ਤੇਈ ਨੂੰ ਮੋਗਾ ਵਿਖੇ ਹੋਇਆ ਸੀਗਾ। ਤਿੰਨ ਮਹੀਨੇ ਦੇ ਅਰਸੇ ਤੋਂ ਬਾਅਦ ਅਸੀਂ ਅ, ludhiana ਕਲੱਬ ludhiana ਵਿਖੇ ਸ਼੍ਰੀ ਅਸ਼ੋਕ ਥਾਪਰ ਜੀ ਦੀ ਅਗਵਾਈ ਦੇ ਵਿੱਚ punjab ਦਾ ਡੈਲੀਗੇਟ ਅਧਿਵੇਸ਼ਨ ਕੀਤਾ ਸੀ, ਜਿਹਦੇ ਵਿੱਚ ਸਾਢੇ ਪੰਜ ਸੌ ਤੋਂ ਛੇ ਸੌ ਦੇ ਲਗਭਗ ਡੈਲੀਗੇਟ ਆਏ ਸੀ। ਇੱਕ ਸਫਲ ਡੈਲੀਗੇਟ ਅਧਿਵੇਸ਼ਨ ਤਿੰਨ ਮਹੀਨੇ 'ਚ ਕੀਤਾ। ਸਾਡਾ ਜਿਹੜਾ ਟੀਚਾ ਹੈ ਉਹ ਇਹ ਹੈ ਵੀ punjab 'ਚ ਚੌਂਤੀ ਲੱਖ khatri ਹੈਗੇ ਆ। ਅਸੀਂ ਚੌਂਤੀ ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ, khatri ਮਹਾਸਭਾ punjab ਦੇ ਪਲੇਟਫਾਰਮ ਤੇ ਲੈ ਕੇ ਆਉਣਾ, ਤਾਂ ਕਿ ਖੱਤਰੀਆਂ ਦਾ ਸ਼ਕਤੀਕਰਨ ਕਰਨਾ ਹੈਗਾ, ਐਮਪਾਵਰਮੈਂਟ ਆਫ khatri 'ਚ ਕਰਨਾ ਵੀ ਤਾਂ ਕਿ ਜਿਹੜੇ ਖੱਤਰੀਆਂ ਨੂੰ ਮੁੱਦੇ ਕੋਈ ਪ੍ਰਭਾਵਿਤ ਕਰਦੇ ਆ, ਉਹਨਾਂ ਮੁੱਦਿਆਂ ਦੇ ਉੱਤੇ ਕੋਈ ਫੈਸਲਾ ਲੈਣ ਤੋਂ ਪਹਿਲਾਂ ਸਮੇਂ ਦੀਆਂ ਸਰਕਾਰਾਂ ਸਾਡੀ khatri ਬਰਾਦਰੀ ਨੂੰ, ਸਾਡੀ khatri ਬਰਾਦਰੀ ਦੇ ਆਗੂ ਨੂੰ ਆਗੂਆਂ ਨੂੰ, khatri ਮਹਾਸਭਾ punjab ਨੂੰ ਭਰੋਸੇ ਦੇ ਵਿੱਚ ਲਵੇ, ਸਾਡੇ ਤੋਂ ਪੁੱਛੇ ਵੀ ਅਸੀਂ ਆਹ ਕਾਨੂੰਨ ਤੁਹਾਡੇ ਨਾਲ ਸੰਬੰਧਿਤ ਹੈ ਬਣਾ ਰਹੇ ਹਾਂ ਤੇ ਤੁਹਾਡੀ ਕੀ ਰਾਏ ਹੈਗੀ ਹੈ, ਸਾਡੀ ਪਹਿਚਾਣ ਕਰੇ ਸਰਕਾਰ। ਅਸੀਂ ਉਹ ਜਿਹੜੀ ਹੈਗੀ ਹੈ ਸਿਚੁਏਸ਼ਨ ਨੂੰ ਲੈ ਕੇ ਚੱਲੇ ਹਾਂ ਵੀ ਚੌਂਤੀ ਲੱਖ ਖੱਤਰੀਆਂ ਦਾ ਇੱਕ ਐਮਪਾਵਰਮੈਂਟ ਕਰਨੀ ਹੈਗੀ ਹੈ ਤੇ ਤਾਂ ਕਿ ਖੱਤਰੀਆਂ ਨੂੰ ਸਰਕਾਰਾਂ ਜਿਹੜੀਆਂ ਮਾਨਤਾ ਦੇਵੇ, ਖੱਤਰੀਆਂ ਤੋਂ ਵੀ ਉਹਨਾਂ ਦੇ ਫੈਸਲੇ ਜਿਹੜੇ ਪ੍ਰਭਾਵਿਤ ਕਰਦੇ ਖੱਤਰੀਆਂ ਨੂੰ, ਉਹਨਾਂ ਦੇ ਉਹਨਾਂ ਦੀ ਰਾਏ ਲਵੇ। ਇਸ ਟੀਚੇ ਨੂੰ ਲੈ ਕੇ ਜਿਹੜਾ ਅਸੀਂ ਚੱਲੇ। ਅੱਜ ਸਾਡਾ ਵਿਸਤਾਰ ਦਾ ਸਮਾਂ ਚੱਲ ਰਿਹਾ ਕਿਉਂਕਿ ਸਾਨੂੰ ਹਜੇ ਪੰਜ ਮਹੀਨੇ ਹੋਏ ਆ ਇਹ ਆਰਗਨ। ਸਾਨੂੰ ਜਿਹੜੀ ਪਿਆਰ ਤੇ ਮਿਲ ਰਿਹਾ ਹੈਗਾ ਸਤਿਕਾਰ punjab ਦੇ ਖੱਤਰੀਆਂ 'ਚੋਂ ਬੜਾ ਅਪਾਰ ਮਿਲ ਰਿਹਾ। ਤੁਸੀਂ ਦੇਖੋ ਵੀ ਪੈਂਤੀ ਛੱਤੀ ਤਾਂ ਯੂਨਿਟ ਜਿਹੜੇ ਹੈਗੇ ਆ, ਅੱਜ ਤੋਂ ਦੋ ਮਹੀਨੇ ਪਹਿਲਾਂ ਲੁਧਿਆਣੇ ਦੀ ਧਰਤੀ ਦੇ ਉੱਤੇ ਡੈਲੀਗੇਟ ਆ ਚੁੱਕੇ ਹੈਗੇ ਆ। ਉਸ ਤੋਂ ਬਾਅਦ ਫਿਰ ਕੰਮ ਹਜੇ ਚਾਲੂ ਹੈ, ਹਰ ਸ਼ਹਿਰ ਦੇ ਵਿੱਚ ਯੂਨਿਟ ਬਣ ਰਹੇ ਆ, ਧੜਾ ਧੜ ਬਣ ਰਹੇ, ਲੋਕ ਆਪ ਆ ਰਹੇ ਆ, ਲੋਕ ਆਪ ਟੈਲੀਫੋਨਾਂ 'ਤੇ ਕਹਿ ਰਹੇ ਆ ਵੀ ਅਸੀਂ khatri ਮਹਾਸਭਾ ਨਾਲ ਜੁੜਨਾ ਹੈਗਾ ਵਾ। ਸਾਨੂੰ ਆਸ ਹੈਗੀ ਹੈ ਵੀ ਅਸ਼ੋਕ ਥਾਪਰ ਜੀ ਲੁਧਿਆਣੇ ਦੇ ਜੋ ਸ਼ਹੀਦ ਸੁਖਦੇਵ ਥਾਪਰ ਮੈਮੋਰੀਅਲ ਟਰਸਟ ਦੇ ਕੌਮੀ ਪ੍ਰਧਾਨ ਵੀ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਚੌਂਤੀ ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੇ ਟੀਚਾ ਜਿਹੜਾ ਹੈ ਹਰ ਹਾਲਤ ਦੇ ਵਿੱਚ ਔਰ ਜਲਦੀ ਪ੍ਰਾਪਤ ਕਰਾਂਗੇ।
punjab ਦੇ ਲਈ ਦੇਖੋ, ਹੁਣ ਅਸੀਂ ਅਲੱਗ-ਅਲੱਗ ਵਾਰਡਾਂ ਵਿੱਚ ਵਾਰਡ ਪ੍ਰਧਾਨ ਲਾਏ ਜਾਣਗੇ, ਜਿਹੜੇ ਵਾਰਡਾਂ ਨੂੰ ਦੇਖਣਗੇ ਸਾਡੀ ਜਨਸੰਖਿਆ ਵਧਾਉਣ ਨੂੰ, ਜਨਸੰਖਿਆ ਤਾਂ ਵਧੀ ਹੋਈ ਹੈ, ਸਾਡੇ ਪ੍ਰਧਾਨ ਵਧਾਉਣ ਨੂੰ, ਸਾਡੇ ਨਾਲ ਵੱਧ ਤੋਂ ਵੱਧ ਬੰਦੇ ਜੁੜਨ, ਉਹਦੇ 'ਚ ਵਾਰਡਾਂ ਦੇ ਵਿੱਚ ਪ੍ਰਧਾਨ ਲਾਏ ਜਾਣਗੇ। ਉਸ ਤੋਂ ਬਾਅਦ ਜ਼ਿਲ੍ਹਿਆਂ ਵਾਈਜ਼ ਚੱਲਾਂਗੇ। ਅੱਜ ਦੀ ਸਾਡੀ ਮੀਟਿੰਗ ਥਾਪਰ ਸਾਹਿਬ ਨੇ ਰਖਾਈ ਸੀ, ਬਹੁਤ ਵਧੀਆ ਰਹੀ ਹੈ। ਇਹ 'ਚ ਪ੍ਰਵੀਨ ਡੰਗ ਜੀ ਸਾਡੇ ਨਾਲ ਜੁੜੇ ਨੇ,
ਲੋਕ ਜੁੜ ਰਹੇ ਨੇ।
ਵਧੀਆ ਸਹਿਯੋਗ ਸਾਨੂੰ ਦੇਣਗੇ ਡੰਗ ਸਾਹਿਬ ਵੀ ਅਤੇ ਉਹਨਾਂ ਦੇ ਨਾਲ ਦੇ ਬੰਦੇ ਵੀ ਜਿਹੜੇ ਸਾਨੂੰ ਕਹਿ ਰਹੇ ਕਿ ਠੀਕ ਹੈ ਤੁਹਾਡੇ ਨਾਲ। ਲੋਕ ਸਾਰਾ ਸ਼ਹਿਰ ਜੋੜ ਰਹੇ ਨੇ, ਲੋਕ ਕਿਉਂ, ਲੋਕ ਆਲ punjab ਨਹੀਂ ਆਲ ਵਰਲਡ ਯਾਦ ਰੱਖਣਗੇ khatri ਮਹਾਸਭਾ, ਸਾਨੂੰ ਆਲ ਵਰਲਡ ਯਾਦ ਰੱਖੂਗਾ।
ਹੂੰ ਅੱਛਾ, khatri ਸਮਾਜ ਦੀ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਕਿੰਨੇ ਲੋਕ ਤੁਹਾਡੇ ਨਾਲ ਹੁਣ ਤੱਕ ਜੁੜ ਚੁੱਕੇ ਨੇ?
ਇੰਨਾ ਕੁ ਬੰਦਾ ਜੋੜ ਦਿਆਂਗੇ ਜੀ। ਸਾਨੂੰ ਹਜੇ ਛੇ ਸੱਤ ਮਹੀਨੇ ਹੋਏ ਨੇ ਜੀ, ਪਰ ਹਜ਼ਾਰਾਂ ਦੀ ਸੰਖਿਆ ਨਾਲ ਸਾਡੇ ਨਾਲ ਹੈਗੇ ਨੇ।
ਹੁੰਗਾਰਾ ਮਿਲ ਰਿਹਾ?
ਹਾਂਜੀ, ਮੇਰੇ ਤੇ ਖੁਦ ਸਾਰਾ ਪਰਿਵਾਰ ਸਾਡਾ ਲੁਧਿਆਣੇ 'ਚ ਹੈ ਜੀ।
ਹੂੰ ਹੂੰ ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ khatri ਸਮਾਜ ਲੁਧਿਆਣੇ ਦੇ ਲਈ ਕੀ ਕੁਝ ਉਪਰਾਲਾ ਕਰਨ ਦੀ ਸੋਚ ਰਹੀ ਹੈ?
ਲੁਧਿਆਣੇ ਦੇ ਲਈ ਜੀ ਦੇਖੋ, ਖੱਤਰੀਆਂ ਵਾਸਤੇ ਜੋ ਵੱਧ ਤੋਂ ਵੱਧ ਕਰ ਹੋ ਸਕੇਗਾ ਉਹ ਅਸੀਂ ਕਰਾਂਗੇ, ਜੋ ਵੀ ਤਵੇ ਨਹੀਂ ਕਿਸੇ khatri ਨਾਲ ਕੋਈ ਨਜਾਇਜ਼ ਹੁੰਦੀ, ਕੋਈ ਹੋਰ ਗੱਲ ਹੁੰਦੀ, ਕੋਈ ਬਿਮਾਰ ਹੁੰਦਾ, ਕੋਈ ਟਮਾਰ ਹੁੰਦਾ, ਅਸੀਂ ਹਸਪਤਾਲ ਦਾ ਖਰਚਾ ਤੱਕ ਵੀ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਉਪਰਾਲਾ ਇਹ ਹੈ ਜੀ ਵੀ ਜਿਹੜੀ khatri ਸਭਾ ਹੈ, ਇਹ ਜਿਸ ਟੀਚੇ ਨੂੰ ਲੈ ਕੇ ਚੱਲਦੀ ਹੈ ਉਹ ਪੂਰਾ ਕਰਕੇ ਹਟਦੀ ਹੈ। ਮੋਗਾ khatri ਸਭਾ ਨੇ ਮੈਨੂੰ ਚਾਈਨਾ ਡੋਰ ਦੇ ਖਿਲਾਫ ਬ੍ਰਾਂਡ ਅੰਬੈਸਡਰ ਬਣਾਇਆ ਸੀ। ਮੈਂ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਜਿਹੜੇ ਚਾਈਨਾ ਡੋਰ ਦੇ ਥੋਕ ਵਿਕਰੇਤਾ ਸੀ, ਉਹਨਾਂ ਨੇ ਬਹੁਤ ਲਾਲਚ ਦਿੱਤੇ, ਖਰੀਦਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਰਹੀ ਔਰ ਸਰਕਾਰ ਨੂੰ ਝੁਕਣਾ ਪਿਆ। ਆਪਣੇ ਮੰਤਰੀ ਸਨ, ਹੁਣ ਤਾਂ ਪਾਰਲੀਮੈਂਟ ਮੈਂਬਰ ਬਣ ਗਏ ਨੇ, ਮੀਤ ਹੇਰ ਜੀ, ਉਹਨਾਂ ਨੇ ਪ੍ਰਸ਼ਾਸਨ ਨਾਲ ਕੰਟੈਕਟ ਕੀਤਾ, ਮੇਰੇ ਨਾਲ ਮੁਲਾਕਾਤ ਕੀਤੀ ਔਰ ਪੰਜਾਬ ਸਰਕਾਰ ਨੂੰ ਝੁਕਣਾ ਪਿਆ। ਅੱਜ ਚਾਈਨਾ ਡੋਰ ਦੇ ਖਿਲਾਫ ਇੱਕ ਬਹੁਤ ਹੀ ਵਧੀਆ ਕਾਨੂੰਨ ਬਣਿਆ ਕਿ ਜਿਸ ਕੋਲੋਂ ਚਾਈਨਾ ਡੋਰ ਬਰਾਮਦ ਹੁੰਦੀ ਹੈ, ਉਸ ਨੂੰ ਪੰਜ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਈਆ ਜੁਰਮਾਨਾ, ਜਿਸ ਨਾਲ ਇਹ ਠੀਕ ਹੈ ਹਜੇ ਚਾਈਨਾ ਡੋਰ ਬੰਦ ਨਹੀਂ ਹੋਈ, ਲੇਕਿਨ ਅੱਸੀ ਪਰਸੈਂਟ ਤੱਕ ਕਾਬੂ ਪਾ ਸਕੇ। khatri ਸਮਾਜ ਇਕੱਠਾ ਹੋ ਰਿਹਾ ਹੈ ਔਰ khatri ਮਹਾਸਭਾ ਦਾ ਮੁੱਖ ਟੀਚਾ ਹੈ ludhiana ਰੇਲਵੇ ਸਟੇਸ਼ਨ ਨੂੰ ਸ਼ਹੀਦ ਸੁਖਦੇਵ ਥਾਪਰ ਜੀ ਦਾ ਨਾਮ ਦਿਵਾਉਣਾ, ਸ਼ਹੀਦ ਸੁਖਦੇਵ ਥਾਪਰ ਸਮਾਰਕ ਨੂੰ ਜੋ ਚੌੜੇ ਬਾਜ਼ਾਰ ਚੋਂ ਰਸਤਾ ਨਿਕਲਣਾ, ਉਸ ਨੂੰ ਜਲਦੀ ਤੋਂ ਜਲਦੀ ਪ੍ਰਸ਼ਾਸਨ ਦੇ ਮਗਰ ਪੈ ਕੇ ਪੂਰਾ ਕਰਾਉਣਾ।